ਭੁੱਖ ਹੜਤਾਲ ਸੰਘਰਸ਼ ਕਮੇਟੀ ਦੀ ਪ੍ਰਸ਼ਾਸਨ ਨਾਲ ਜੋ ਗੱਲਬਾਤ ਚੱਲ ਰਹੀ ਸੀ, ਉਹ ਟੁੱਟ ਗਈ ਹੈ। ਇਸ ਕਰਕੇ ਕਾਫਲਾ ਕਾਫਲਾ ਅੱਗੇ ਵਧ ਰਿਹਾ। ਉਧਰੋਂ ਪ੍ਰਸ਼ਾਸਨ ਨੇ ਵੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ। ਕੋਠੀ ਦੇ ਗੇਟ ਅੱਗੇ ਬੜੇ ਸਖਤ ਬੈਰੀਕੇਡ ਕੀਤੇ ਹੋਏ ਆ ਤੇ ਪ੍ਰਸ਼ਾਸਨ ਦੇ ਵਿੱਚ ਐਸਡੀਐਮ ਸਾਹਿਬ, ਮੈਡਮ ਤਹਿਸੀਲਦਾਰ ਤੇ ਜਥੇਬੰਦੀ ਦੇ ਆਗੂਆਂ ਵਿਚਕਾਰ ਗੱਲਬਾਤ ਹੋਈ, ਪਰ ਉਸ ਗੱਲਬਾਤ ਦਾ ਕੋਈ ਨਤੀਜਾ ਨਹੀਂ ਨਿਕਲਿਆ, ਕਿਉਂਕਿ ਕੰਪਿਊਟਰ ਅਧਿਆਪਕ ਮੰਗ ਕਰ ਰਹੇ ਨੇ ਵੀ ਸਾਨੂੰ ਕੋਈ ਮੀਟਿੰਗਾਂ ਨਹੀਂ, ਮੀਟਿੰਗਾਂ ਦੀ ਥਾਂ ਤੇ ਕੋਈ ਐਲਾਨ ਹੋਵੇ, ਕੁਝ ਨਾ ਕੁਝ ਸਾਡੀਆਂ ਮੰਗਾਂ ਦੇ ਵਿੱਚੋਂ ਉਸ ਦਾ ਐਲਾਨ ਹੋਵੇ, ਫੇਰ ਹੀ ਅਸੀਂ ਇਸ ਤੇ ਅੱਗੇ ਗੱਲ ਤੋਰ ਸਕਦੇ ਹਾਂ। ਇਸ ਕਰਕੇ ਇਹ ਡੈਡਲੌਕ ਜਾਰੀ ਆ ਤੇ ਅਧਿਆਪਕ ਬੈਰੀਕੇਡਾਂ ਦੇ ਅੱਗੇ ਬੈਠ ਗਏ ਨੇ। ਹੁਣ ਦੇਖੋ
ਕਾਰਪੋਰੇਟਾਂ ਦੀ ਦਲਾਲ
ਉੱਠ ਕਿਸ ਕਰਵਟ ਬੈਠਦਾ ਹੈ। ਬੜਾ ਅਧਿਆਪਕਾਂ ਦੇ ਵਿੱਚ ਜੋਸ਼ ਵੀ ਆ।
ਬੈਠ ਜਾਓ ਸਾਥੀਓ, ਬੈਠ ਜਾਓ। ਇੱਕ ਮਾਈਕ ਵਾਲੇ ਸਾਥੀ ਨੂੰ ਅੱਗੇ ਬੁਲਾ ਲਓ।
ਭਰਾਤਰੀ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਦੇ ਆਗੂ ਹਿੱਕ ਡਾਹ ਕੇ ਕੰਪਿਊਟਰ ਅਧਿਆਪਕਾਂ ਦੀ ਹਮਾਇਤ ਤੇ ਨੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਮਜ਼ਦੂਰ ਆਗੂ ਉਹ ਇਸ ਇਕੱਠ ਦੇ ਵਿੱਚ ਸ਼ਾਮਲ ਨੇ। ਕਿਰਤੀ ਕਿਸਾਨ ਯੂਨੀਅਨ ਦੇ ਕਾਰਕੁਨ ਵੀ ਅੱਜ ਦੇ ਇਸ ਰੋਸ ਪ੍ਰਦਰਸ਼ਨ ਵਿੱਚ ਅਧਿਆਪਕਾਂ ਦੀ ਪਿੱਠ ਤੇ ਆਏ ਹੋਏ ਨੇ। ਡੈਮੋਕ੍ਰੈਟਿਕ ਟੀਚਰ ਫਰੰਟ ਦੇ ਦੋਵੇਂ ਧਿਰਾਂ ਤੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਪੂਰੀ ਤਨਦੇਹੀ ਦੇ ਨਾਲ ਇਸ ਸੰਘਰਸ਼ ਦੀ ਹਮਾਇਤ ਕੀਤੀ ਜਾ ਰਹੀ ਆ ਤੇ ਸਰਕਾਰ ਨੂੰ ਇਹ ਸੁਝਾਅ ਦਿੱਤਾ ਜਾ ਰਿਹਾ ਵੀ ਇਹ ਕੰਪਿਊਟਰ ਅਧਿਆਪਕਾਂ ਦੀਆਂ ਜੋ ਲੰਮੇ ਸਮੇਂ ਤੋਂ ਪੈਂਡਿੰਗ ਮੰਗਾਂ ਪਈਆਂ ਨੇ, ਇਹਨਾਂ ਨੂੰ ਸਿੱਖਿਆ ਵਿਭਾਗ 'ਚ ਲਿਆ ਕੇ ਮਰਜ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ ਸਾਰੇ ਮੁਲਾਜ਼ਮਾਂ ਵਾਲੇ ਰੂਲ ਲਾਗੂ ਕੀਤੇ ਜਾਣ। ਦੇਖੋ ਕਿੰਨਾ ਇਕੱਠ, ਠਾਠਾਂ ਮਾਰਦਾ ਇਕੱਠ, ਹਜ਼ਾਰਾਂ ਦੀ ਗਿਣਤੀ ਵਿੱਚ ਕੰਪਿਊਟਰ ਅਧਿਆਪਕ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਭਗਵੰਤ ਮਾਨ ਦੀ ਐਨ ਕੋਠੀ ਦੇ ਮੂਹਰੇ ਬੈਠੇ ਹੋਏ ਨੇਗੇ ਤੇ ਉਧਰੋਂ ਪ੍ਰਸ਼ਾਸਨ ਨੇ ਪੂਰਾ ਪ੍ਰਬੰਧ ਕੀਤਾ ਹੋਇਆ, ਪਰ ਦੋ ਤਿੰਨ ਲੇਅਰਾਂ ਦੀ ਸੁਰੱਖਿਆ ਤਾਇਨਾਤ ਕੀਤੀ ਹੋਈ ਆ, ਪਰ ਅਧਿਆਪਕਾਂ ਦਾ ਜੋਸ਼ ਠਾਠਾਂ ਮਾਰ ਰਿਹਾ। ਅਧਿਆਪਕ ਨਾਅਰੇ ਲਾ ਰਹੇ ਨੇ, ਕਹਿ ਰਹੇ ਨੇ ਕਿ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਲਿਆ ਕੇ ਮਰਜ ਕੀਤਾ ਜਾਵੇ, ਸੀ ਐਸ ਆਰ ਦੇ ਰੂਲ ਲਾਗੂ ਕੀਤੇ ਜਾਣ। ਅਠਾਰਾਂ ਵੀਹ ਸਾਲਾਂ ਤੋਂ ਅਧਿਆਪਕ ਕੱਚੇ ਹੋਣ ਦਾ ਸੰਤਾਪ ਭੋਗ ਰਹੇ ਹਨ। ਅੱਜ ਦੇ ਇਕੱਠ ਵਿੱਚ ਵੱਡੀ ਪੱਧਰ ਤੇ ਔਰਤ ਅਧਿਆਪਕਾਂ ਵੀ ਸ਼ਾਮਲ ਹੋਈਆਂ ਨੇ, ਜਿਹੜੀਆਂ ਕਿ ਕਹਿ ਰਹੀਆਂ ਨੇ, ਜ਼ੋਰ ਦੇ ਰਹੀਆਂ ਨੇ ਆਗੂਆਂ ਤੇ ਕਿ ਅੱਜ ਮਸਲੇ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਸਰਕਾਰ ਅੱਜ ਕੋਈ ਨਾ ਕੋਈ ਐਲਾਨ ਕਰੇ, ਕੱਲੀਆਂ ਮੀਟਿੰਗਾਂ ਦੇ ਕੇ ਅਸੀਂ ਸੰਤੁਸ਼ਟ ਨਹੀਂ ਹੋਵਾਂਗੇ। ਦੇਖੋ ਕਿਸ ਪਾਸੇ ਇਹ ਸੰਘਰਸ਼ ਜਾਂਦਾ। ਬੜਾ ਜੋਸ਼ੋ ਖਰੋਸ਼ ਦੇ ਨਾਲ ਨਾਅਰੇ ਲਾ ਰਹੇ ਨੇ ਐਨ ਭਗਵੰਤ ਮਾਨ ਦੀ ਕੋਠੀ ਦੇ ਅੱਗੇ। ਪ੍ਰਸ਼ਾਸਨ ਨੇ ਕੋਸ਼ਿਸ਼ ਕੀਤੀ ਕੋਈ ਕੋਈ ਪੈਚਅਪ ਹੋ ਜਾਵੇ, ਸਮਝੌਤਾ ਹੋ ਜਾਵੇ, ਪਰ ਪਰ ਭਰਾਤਰੀ ਜਥੇਬੰਦੀਆਂ ਦੇ ਆਗੂ ਤੇ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਆਗੂ ਨੂੰ ਪ੍ਰਸ਼ਾਸਨ ਸੰਤੁਸ਼ਟ ਨਹੀਂ ਕਰਾ ਸਕਿਆ। ਆਗੂ ਕਹਿ ਰਹੇ ਸਨ ਕਿ ਪ੍ਰਸ਼ਾਸਨ ਸਿਰਫ ਲਾਰੇ ਲਾ ਰਿਹਾ ਸੀ, ਉਹਨਾਂ ਲਾਰਿਆਂ ਦੇ ਵਿੱਚ ਅਸੀਂ ਨਹੀਂ ਆਵਾਂਗੇ, ਕਿਉਂਕਿ ਐਸੇ ਬਾਰਾਂ ਦਸੰਬਰ ਨੂੰ ਮੀਟਿੰਗ ਦਿੱਤੀ ਸੀ ਪਰ ਮੀਟਿੰਗ ਨਹੀਂ ਹੋਈ।
ਮੁਰਦਾਬਾਦ, ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ।
ਬਾਈ ਤਰੀਕ ਤੋਂ ਜੋਨੀ ਸਿੰਗਲਾ, ਜਿਹੜੇ ਇਸ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਪ੍ਰਮੁੱਖ ਆਗੂ ਨੇ ਬਠਿੰਡੇ ਤੋਂ, ਉਹ ਬਾਈ ਤਰੀਕ ਤੋਂ ਲਗਾਤਾਰ ਮਰਨ ਵਰਤ ਸ਼ੁਰੂ ਕਰਨਗੇ ਤਾਂ ਕਿ ਸਰਕਾਰ ਤੇ ਦਬਾਅ ਪਾਇਆ ਜਾਵੇ ਕਿ ਉਹ ਕੰਪਿਊਟਰ ਅਧਿਆਪਕ ਦੇ ਲੰਮੇ ਸਮੇਂ ਤੋਂ ਪੈਂਡਿੰਗ ਪਈਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ।
ਮਾਨਾ ਤੇਰੀ ਕੀ ਸਰਕਾਰ।
ਲੰਘ ਇੱਧਰ ਇੱਧਰ ਦੇਖੀ ਕਾਕੇ, ਇੱਧਰ ਲੰਘਣਾ, ਮੈਂ ਗਾਹਾਂ ਲੰਘ ਗਾਹਾਂ ਲੰਘ ਜਾ।
ਹਾਂਜੀ, ਸਾਰੇ ਸਾਥੀਆਂ ਨੂੰ ਬੇਨਤੀ ਹੈ, ਜਿੱਥੇ ਵੀ ਜਗ੍ਹਾ ਮਿਲ ਰਹੀ ਹੈ ਸਾਰੇ ਸਾਥੀਆਂ ਨੂੰ ਇੱਥੇ ਹੀ ਬੈਠ ਜਾਓ। ਪ੍ਰਸ਼ਾਸਨ ਆਪਣੇ ਤੋਂ ਟਾਈਮ ਮੰਗ ਕੇ ਗਿਆ ਵੀ ਹੁਣੇ ਹੱਲ ਕਰਨ ਲਈ ਕੋਈ ਅਗਲੀ ਪ੍ਰਪੋਜ਼ਲ ਲੈ ਕੇ ਆਉਣਗੇ, ਠੀਕ ਹੈ। ਆਪਾਂ ਇੱਥੇ ਹੀ ਬੈਠਣਾ ਹੈ। ਜਿਹੜੀ ਗੱਲ ਉੱਥੋਂ ਕਹਿ ਕੇ ਤੁਰੇ ਤੇ ਡਿਸਪਲਨ ਦੇ ਨਾਲ ਜੇ ਹੱਲ ਕਰਾਉਣਾ ਹੈ ਤਾਂ ਆਪਾਂ ਨੇ ਲੈ ਕੇ ਜਾਣਾ ਤੇ ਬਹਿਣਾ ਹੈ। ਪਹਿਲਾ ਕੰਮ ਹੈ ਬਹਿਣਾ। ਸਾਥੀਓ ਬੈਠ ਜਾਓ, ਬੇਨਤੀ ਹੈ ਸਾਰਿਆਂ ਨੂੰ ਬੈਠੋ। ਮੈਂ ਉਹੀ ਕਰ ਹਾਂਜੀ ਹਾਂਜੀ ਸਾਰੇ ਸਾਥੀਓ ਬੈਠ ਜਾਓ। ਦੂਰ ਤੱਕ ਦੇਖ ਰਹੇ ਹਾਂ, ਹਾਲੇ ਖੜੇ ਨੇ ਸਾਥੀ। ਆਪਾਂ ਨੂੰ ਟਾਈਮ ਲੱਗਣਾ ਹੈ, ਕਾਹਲੀ ਨਾਲ ਨਹੀਂ ਕੋਈ ਹੱਲ ਮਸਲਾ ਹੋਣਾ, ਮਸਲਾ ਹੱਲ ਕਰਾਉਣਾ ਹੈ। ਇਹ ਦੇਖੋ, ਦੋ ਹਜ਼ਾਰ ਪੰਜ ਤੋਂ ਤੁਰੇ ਹੋਏ ਹੋ ਤੁਸੀਂ ਘਰੋਂ, ਵੀਹ ਸਾਲ ਹੋ ਗਏ, ਠੀਕ ਹੈ। ਵੀਹ ਸਾਲ ਦਾ ਸੰਤਾਪ ਹੈ ਜਿਹੜਾ, ਉਹ ਏਡੀ ਛੇਤੀ ਜੂੜ ਨਹੀਂ ਵੱਢਿਆ ਜਾਂਦਾ, ਟਾਈਮ ਲੱਗਦਾ, ਠੀਕ ਹੈ। ਇੱਥੇ ਹੀ ਬੈਠਣਾ ਤੇ ਆਪਾਂ ਨੇ ਪ੍ਰਸ਼ਾਸਨ ਤੋਂ ਲੈ ਕੇ ਜਾਣਾ ਕੁਛ, ਜੇ ਲੈ ਕੇ ਜਾਣਾ ਤਾਂ ਬਹਿਣਾ ਪਊਗਾ। ਤੇ ਸਾਥੀਓ ਬੈਠ ਜਾਓ, ਜਿਹੜੇ ਸਾਥੀ ਹਾਲੇ ਵੀ ਪਿੱਛੇ ਖੜੇ ਨੇ ਝੰਡਿਆਂ ਦੇ ਨਾਲ, ਠੀਕ ਹੈ। ਸਾਥੀਓ ਬੈਠ ਜਾਓ, ਉੱਥੇ ਹੀ ਬੈਠ ਜਾਓ ਜਿੱਥੇ ਉੱਥੇ ਹੀ ਜਗ੍ਹਾ ਮਿਲ ਰਹੀ ਹੈ, ਕਿਤੇ ਅੱਗੇ ਆਉਣ ਦੀ ਲੋੜ ਨਹੀਂ, ਉੱਥੇ ਹੀ ਬੈਠੋ। ਹਾਂਜੀ ਸਾਥੀਓ, ਬੈਠ ਜਾਓ। ਤੇ ਪਿਛਲੇ ਮਾਈਕ ਵਾਲਿਆਂ ਭੈਣਾਂ ਨੂੰ ਬੇਨਤੀ ਹੈ ਵੀ ਉੱਥੇ ਹੀ ਬਿਠਾਓ। ਤੇ ਇੱਥੇ ਸਟੇਜ ਚਲਾਉਣੀ ਹੈ ਆਪਾਂ ਨੇ। ਜਿਹੜੇ ਬੁਲਾਰੇ ਉੱਥੇ ਰਹਿੰਦੇ ਨੇ, ਉਹ ਬੁਲਾਰੇ ਨੇ ਜਿਹੜੇ ਉਹਰੇ ਬੋਲਣਗੇ। ਤੇ ਓਨਾ ਸਮਾਂ ਪ੍ਰਸ਼ਾਸਨ ਨੂੰ ਅਪੀਲ ਹੈ, ਬੇਨਤੀ ਹੈ ਵੀ ਸਾਡਾ ਮਸਲਾ ਹੱਲ ਕਰੋ। ਪਿਛਲੀ ਵਾਰੀ ਐਸਡੀਐਮ ਸਾਹਿਬ ਕਹਿ ਕੇ ਗਏ ਸੀ, ਬਾਰਾਂ ਤਰੀਕ ਨੂੰ ਡੀਏ ਦੀ ਫਾਈਲ ਕੱਢ ਦਾਂਗੇ। ਅਸੀਂ ਬੋਲਦੇ ਹੋਏ ਵਿਕਰਮ ਵੀਰ ਨੇ ਕਿਹਾ ਸੀ, ਭਾਈ ਕਿਹੜੀ ਬਾਰਾਂ? ਉਹਨਾਂ ਨੇ ਇਹ ਵੀ ਦੱਸਿਆ ਸੀ ਵੀ ਬਾਰਾਂ ਦਸੰਬਰ, ਬਾਰਾਂ ਬਾਰਾਂ ਚੌਵੀ, ਠੀਕ ਹੈ। ਉਹਦੇ 'ਚ ਇੱਕ ਪਰਸੈਂਟ ਦਾ ਡਾਊਟਫੁਲ ਨਹੀਂ ਸੀ। ਇਹਦਾ ਮਤਲਬ ਐਸਡੀਐਮ ਸਾਹਿਬ ਨੂੰ ਕਲੀਅਰ ਸੀ ਵੀ ਫਾਈਲ ਕਲੀਅਰ ਕਰਵਾ ਲਾਂਗੇ। ਹੁਣ ਜਿਹੜੇ ਮੌਜੂਦਾ ਐਸਡੀਐਮ ਸਾਹਿਬ ਨੇ, ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਵੀ ਉਹ ਜਿਹੜੀ ਸਾਡੇ ਨਾਲ ਵਾਅਦਾ ਕਰਕੇ ਗਏ ਤੇ ਉਹ ਵਾਅਦਾ ਠੀਕ ਕਰੋ ਤੇ ਉਸ ਨੂੰ ਲਾਗੂ ਕਰੋ ਵਾਅਦੇ ਨੂੰ, ਠੀਕ ਹੈ। ਇਸ ਲਈ ਹੁਣ ਬਹਿਣਾ ਪਊਗਾ। ਮੈਂ ਉੱਥੋਂ ਤੁਰਨ ਲੱਗੇ ਕਿਹਾ ਸੀ, ਠੀਕ ਹੈ। ਪਿਛਲੀ ਵਾਰੀ ਆਏ ਸੀ, ਜਿਹੜਾ ਪ੍ਰਸ਼ਾਸਨ ਹੈ ਜਾਂ ਅੱਜ ਤੱਕ ਮੀਟਿੰਗਾਂ ਦਿੰਦੇ ਸੀ ਵੀ ਮੀਟਿੰਗ ਲੈ ਲਓ ਜੀ, ਅਸੀਂ ਕਿਹਾ ਸੀ ਸਾਨੂੰ ਹੱਲ ਦੀ ਡੇਟ ਦਿਓ। ਹੱਲ ਦੀ ਡੇਟ ਲਈ ਸੀ, ਠੀਕ ਹੈ, ਹੱਲ ਦੀ ਡੇਟ ਲੈ ਕੇ ਗਏ। ਤੇ ਹੁਣ ਅੱਗੇ ਆਪਾਂ ਨੇ ਇਹਨਾਂ ਨਾਲ ਅਗਲੀ ਹਮੇਸ਼ਾ ਸਟੈਪ ਅੱਗੇ ਨੂੰ ਜਾਣਾ ਹੈ। ਅਸੀਂ ਨੇ ਇਹ ਨਹੀਂ ਕਹਿਣਾ ਵੀ ਹੁਣ ਭਾਈ ਫਲਾਣੀ ਮੀਟਿੰਗ ਦੇ ਦਿਓ, ਸਾਨੂੰ ਮੀਟਿੰਗ ਦੀ ਕੋਈ ਲੋੜ ਨਹੀਂ। ਜਿਹਨੇ ਵੀਰ ਨੇ ਮੀਟਿੰਗ ਕਰਨੀ ਆ, ਕਰ ਲਵੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੁਣ ਸਟੇਜ ਚਲਾਉਣਗੇ। ਗੁਰਬਖਸ਼ ਵੀਰ ਨੂੰ ਬੇਨਤੀ ਹੈ ਵੀ ਜਿਹੜੇ ਸਾਥੀ ਰਹਿ ਗਏ ਤੇ ਉਹਨਾਂ ਨੂੰ ਬੋਲਣ ਦਾ ਚੱਲੂਗਾ, ਬਾਕੀ ਆਪਾਂ।